ਤੇ ਬਾਪੂ ਦਾ ਪਿੰਡ ਕਿਹੜਾ ਬਾਪੂ ਆਪਣਾ?
ਪੜ੍ਹਾਣਾ ਜੀ।
ਪੜ੍ਹਾਣਾ, ਬਿਲਕੁਲ ਜੀ।
ਉਹ ਜੀਰੇ ਦੇ ਫਿਰੋਜ਼ਪੁਰ ਦੇ ਸੰਨ ਚ ਆ।
ਅੱਛਾ, ਅੱਛਾ।
ਜੀਰੇ ਸੜਕ ਜਾਂਦੀ ਜਿਹੜੀ ਫਿਰੋਜ਼ਪੁਰ ਨੂੰ।
ਹਾਂਜੀ, ਹਾਂਜੀ। ਤੇ ਪਰਿਵਾਰ ਕੋਈ ਚ ਹੈਗਾ ਸੀ ਕੋਈ ਬੱਚੇ ਬੁੱਚੇ ਕਿ ਨਹੀਂ?
ਹਾਂ।
ਘਰੇ ਕੌਣ ਕੌਣ ਸੀ ਆਪਣੇ ਪਰਿਵਾਰ ਚ?
ਘਰੇ ਕੋਈ ਜੀ ਨਹੀਂ ਗਾ।
ਅੱਛਾ, ਬਿਲਕੁਲ ਹੈ ਨਾ। ਵਾਹ ਜੀ ਵਾਹ, ਜਦੋਂ ਬਾਲ ਬੱਚਾ ਨਾ।
ਕੱਲੇ ਹੀ ਆ, ਇੱਕ ਮੁੰਡਾ ਤੇ ਗੁੱਡੀ ਸੀ।
ਹਾਂ।
ਉਹ ਕੋਈ ਲਾਗੇ ਨਹੀਂ ਲੱਗਦੇ।
ਅੱਛਾ ਜੀ।
ਸਿਰਫ ਇਹਨਾਂ ਲੈ ਜਾਂਦਾ ਤੇ ਆਪਦਾ ਟਾਈਮ ਪਾਸ ਮੇਰਾ ਹੋਈ ਜਾਂਦਾ।
ਵਾਹ ਜੀ ਵਾਹ। ਵੇਖੋ, ਅੱਜ ਕੱਲ੍ਹ ਜਿਨ੍ਹਾਂ ਨੂੰ ਜੰਮਿਆ ਹੋਵੇ, ਵੇਖੋ, ਹਾਂਜੀ, ਉਹ ਬੰਦੇ ਵੇਖੋ ਆਪਣੇ ਮਾਂ ਪਿਓ ਨੂੰ, ਕਿਉਂਕਿ ਬੜਾ ਦੁੱਖ ਲੱਗਦਾ ਇਹੋ ਜਿਹੀਆਂ, ਕਿਉਂਕਿ ਦਿਨ ਹਰ ਇੱਕ ਤੇ ਆਉਣੇ ਆ। ਤੇ ਵੇਖੋ, ਫਿਰ ਵੀ ਮੈਂ ਨਾ ਧੰਨ ਆ ਵੀਰ ਆ, ਵੇਖੋ ਨਾਲ ਜਿਹੜੇ ਇਹੀ ਹੀ ਵੀਰ ਜਿਹੜੇ ਨਾਲ ਸੰਭਾਲ ਕਰਦੇ ਨੇ। ਬਾਕੀ ਐ ਬੰਨੇ ਕੈਮਰਾ ਮਾਰ ਕੇ ਵਿਖਾ ਦਈਏ ਸਾਰੇ ਵੀਰ ਆ ਵੇਖੋ, ਜਿਹੜੇ ਪੂਰੀ ਸਾਂਭ, ਹਰ ਇੱਕ ਨੂੰ ਮੰਜਾ ਵੀਰ ਜੀ ਦਿੱਤਾ ਹੋਇਆ ਹੈ ਜੀ। ਤੇ ਕੱਲੇ ਕੱਲਾ ਵੀਰ ਆ ਵੇਖੋ। ਬਾਕੀ ਆਹ ਵੀਰ ਆ ਮੁੰਡਾ ਵੇਖੋ ਬਿਲਕੁਲ ਜੀ, ਕਿਉਂ ਮਾ ਕਾਰਨ ਆ ਬਾਈ ਜੀ, ਕਿਉਂਕਿ ਜਿਹੜੀ ਇਹਨੂੰ ਸੰਗਲੀ ਤੁਸੀਂ ਮਾਰੀ ਕਾਹਦੇ ਵਾਸਤੇ ਭਲਾ? ਇਹਦੀ ਸੇਫਟੀ ਵਾਸਤੇ ਵੀਰ ਜੀ। ਇਹ ਜਦੋਂ ਕੋਈ ਵੀ ਆਪਾਂ ਬਾਥਰੂਮ ਲੈਟਰਿੰਗ ਕਰਦੇ ਆ, ਉਹ ਵੀ ਖਾ ਜਾਂਦਾ ਏ, ਤੇ ਜੇ ਕਿਤੇ ਇਹਨੂੰ ਖੁੱਲ੍ਹਾ ਛੱਡੀਏ ਤੇ ਇੱਟਾਂ ਪੱਥਰ ਵੀ ਮਾਰਦਾ ਏ ਜੀ, ਕਿਉਂਕਿ ਪਰੇਸ਼ਾਨੀ ਹੁੰਦੀ ਆ। ਇਹ ਕਾਰਨ ਆ, ਤਾਂ ਕਰਕੇ ਬਾਈ ਜੀ ਇਹਨੂੰ ਬੰਨ੍ਹਣਾ ਪਿਆ, ਨਹੀਂ ਤਾਂ ਐਡੀ ਕੋਈ ਗੱਲ ਨਹੀਂ ਸੀ ਜੀ, ਇਹ ਮਜਬੂਰੀ ਆ ਜੀ। ਦੇਖੋ ਲੈਟਰਿੰਗ ਜਿਹੜਾ ਬੰਦਾ ਹੈ ਨਾ ਅਜੇ ਤੱਕ ਜਿਹੜਾ ਖਾ ਜੇ ਤੇ ਫਿਰ ਵੀ ਬਹੁਤ ਗੱਲ ਗਲਤ ਆ ਕਿ ਨਹੀਂ, ਕਿਸੇ ਦੇ ਰੋੜਾ ਪੱਥਰ, ਕਿਉਂਕਿ ਤਾਂ ਨਹੀਂ ਇਸ ਬੰਦੇ ਨੂੰ ਛੱਡਦੇ। ਤੇ ਬਾਕੀ ਮੰਜਾ ਬਿਸਤਰਾ ਸਾਰਾ ਵੀਰ ਜੀ, ਆਹ ਦੇਖੋ।
ਸਣੀ, ਕਿਵੇਂ ਆ?
ਦੇਖੋ, ਪੂਰਾ ਪਿਆਰ ਦੇ ਰਹੇ ਵੀਰ। ਤੇ ਬਾਕੀ ਐ ਬੰਨੇ ਵੀ ਮਰੀਜ਼। ਦੇਖੋ, ਬਹੁਤ ਵਧੀਆ ਗੱਲ ਆ ਜੀ। ਵੇਖੋ ਇਹਨਾਂ ਵੀਰ, ਧੰਨ ਆ ਵੀਰ ਜੀ, ਭਾਊ ਜੀ, ਇਹੋ ਜਿਹੇ ਬੰਦੇ ਸੰਭਾਲਣੇ ਕੋਈ ਸੌਖੀ ਗੱਲ ਨਹੀਂ ਬਾਈ ਜੀ। ਅੱਜ ਕੱਲ੍ਹ ਤਾਂ ਬੀਬੀਆਂ ਆਪਦੇ ਬਹੁਤ ਦੇਖਿਆ ਵੀ ਕੁਝ ਹੀ ਪਿਆਰ ਕਰਨ ਵਾਲੇ ਹੁੰਦੇ ਆ ਤੇ ਕੁਝ ਆ ਦੇਖੋ ਹੁਣ ਤੁਸੀਂ ਕੀ ਕਰਨਾ, ਦੇਖੋ ਹੁਣ ਤਾਂ ਕਰਕੇ ਬੰਨ੍ਹਣਾ ਪੈਂਦਾ ਹੈ ਜੀ। ਵੇਖੋ ਕੀ ਹਰਕਤਾਂ ਵੀਰ ਇਹ ਕਰਦਾ ਹੈ ਜੀ, ਤੇ ਖਤਰਾ ਰਹਿੰਦਾ ਹੀ ਆ ਬੰਦੇ ਨੂੰ। ਬਾਕੀ ਫੇਰ ਵੀ ਬਹੁਤ ਪਿਆਰ ਨਾਲ ਵੇਖੋ ਕਿੰਨੀ ਕਿੰਨੀ ਉਮਰ ਦੇ ਜਿਹੜੇ ਬਜ਼ੁਰਗ ਆ। ਹੋਰ ਬਾਪੂ ਜੀ?
ਠੀਕ ਆ।
ਹਾਂ ਬਾਪੂ, ਕੀ ਹਾਲ ਚਾਲ ਜੇ? ਠੀਕ ਠਾਕ ਜੇ?
ਵਧੀਆ ਜੀ।
ਹਾਂ, ਰੋਟੀ ਪਾਣੀ ਮਿਲਦਾ?
ਹਾਂ ਜੀ।
ਹਾਂਜੀ, ਪੰਜਾਬ ਕੇ रह, देखो, कहाँ के रहने वाले?
ਮੈਂ ਇੱਥੇ
ਅੱਛਾ ਜੀ, ਵਾਹ।
ਮੰਜੇ ਤੋਂ ਨਹੀਂ ਉੱਠਿਆ ਜਾਂਦਾ, ਮੰਜੇ ਤੇ ਹੀ ਆ।
ਬਿਲਕੁਲ।
ਆਹ ਵੀ ਬਾਪੂ ਮੰਜੇ ਤੇ ਰਹਿੰਦਾ ਵਾ।
ਹਾਂਜੀ, ਹਾਂਜੀ।
ਆਹ ਵੀ ਮੰਜੇ ਤੇ ਆ, ਉਹ ਵੀ ਮੰਜੇ ਤੇ ਆ, ਆਹ ਵੀ ਮੰਜੇ ਤੇ, ਜਵਾਕ ਮੰਜੇ ਤੇ, ਮੰਜੇ ਤੇ, ਲੈਟਰੀਨ ਬਾਥਰੂਮ ਸਭ ਕੁਝ ਮੰਜੇ ਤੇ ਹੀ ਕਰਦੇ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਦੇਖੋ ਵੀਰ ਜੀ, ਬਾਕੀ ਆਪਣੇ ਵੀਰ ਦਾ ਨਾਮ ਹੀ ਜਾਣਦੇ ਆ ਤੇ ਜਾਣਕਾਰੀ ਵੀ ਦੇਣਗੇ। ਵੀਰ ਜੀ, ਇਹ ਬੰਦਿਆਂ ਦਾ ਕਿਸ ਤਰ੍ਹਾਂ ਸੰਭਾਲ ਕਰਦੇ ਤੁਸੀਂ, ਬਹੁਤ ਸੋਹਣਾ ਲੱਗਾ ਤੁਹਾਡਾ ਦੇਖ ਕੇ। ਤੇ ਕੀ ਕਹਿਣਾ ਚਾਹੁੰਦੇ ਆ ਵੀ ਜਿਹੜੇ ਇਹ ਬਜ਼ੁਰਗ ਕਿੰਨੀ ਕਿੰਨੀ ਉਮਰ ਦੇ, ਵੇਖੋ ਆ ਬਿਹਾਰ ਦਾ ਵਾ, ਕੋਈ ਕਿਤੋਂ ਦਾ, ਕੋਈ ਕਿਤੋਂ ਦਾ। ਬਾਪੂ ਆਖਿਆ ਵੀ ਪੂਰੇ ਖੁਸ਼ ਆ ਅਸੀਂ ਵੀ ਇੰਨੀ ਸਾਂਭ ਸਾਨੂੰ ਘਰੇ ਨਹੀਂ ਮਿਲਦੀ ਜਿੰਨੀ ਇੱਥੇ ਨਵ੍ਹਾ ਧੁਆ ਕੇ। ਕੀ ਕਹਿਣਾ ਚਾਹੁੰਦੇ ਹੋਰ ਵੀਰਾਂ ਨੂੰ, ਕੀ ਸੰਦੇਸ਼ ਹੈ ਜੀ?
ਵੀਰਾਂ ਦੀ ਸੇਵਾ ਹੀ ਆਪਾਂ ਨੂੰ ਬੜੀ ਆ ਮਹਾਰਾਜ ਜੀ ਨੇ।
ਬਿਲਕੁਲ।
ਬਾਕੀ ਆ ਬਾਪੂ ਆ, ਇਹ ਵੀ ਵਿਚਾਰਾ ਨਹੀਂ ਤੁਰ ਸਕਦਾ, ਉਹ ਵੀ ਬਾਪੂ ਆ, ਉਹ ਵੀ ਆ ਜਿਹੜਾ, ਉਹ ਵੀ ਨਹੀਂ ਤੁਰ ਸਕਦਾ, ਉਹ ਵੀ ਨਹੀਂ ਤੁਰ ਸਕਦਾ। ਇਹ ਸਾਰੇ ਬੰਦੇ ਆ ਜਿਹੜੇ ਬਾਥਰੂਮ ਲੈਟਰੀਨ ਮੰਜੇ ਤੇ ਹੀ ਕਰਦੇ ਆ। ਚਲੋ ਹੁਣ ਮਹਾਰਾਜ ਦੀ ਕਿਰਪਾ, ਭਰਾਵਾਂ ਦੇ ਸਹਿਯੋਗ ਨਾਲ ਆਪਣਾ ਬਾਥਰੂਮ ਤਿਆਰ ਹੁੰਦਾ ਆ।
ਵਾਹ ਜੀ।
ਚਲੋ ਬਾਥਰੂਮ ਤਿਆਰ ਹੋ ਗਏ, ਫਿਰ ਸਾਨੂੰ ਸੌਖਾ ਹੋ ਜਾਣਾ। ਬਿਲਕੁਲ। ਇਹਨਾਂ ਨੂੰ ਅਗਾਂਹ।
ਬਿਲਕੁਲ ਜੀ।
ਠੀਕ ਆ।
ਦੇਖੋ ਜੀ, ਇਹ ਲੈਟਰਿੰਗ ਬਾਥਰੂਮ ਵੀਰ ਜੀ ਮੰਜੇ ਤੇ ਕਰਦੇ ਆ। ਹਾਂਜੀ। ਤੇ ਬਹੁਤ ਔਖਾ ਹੈ ਸੰਭਾਲਣਾ, ਕਿਉਂਕਿ ਅੱਜ ਕੱਲ੍ਹ ਬੀਬੀਆਂ ਬੱਚਿਆਂ ਤੋਂ, ਆਪਦੇ ਬੱਚਿਆਂ ਤੋਂ ਕਾਹਲੀਆਂ ਪੈ ਜਾਂਦੀਆਂ ਨੇ। ਇਹਨਾਂ ਦੀ ਲੈਟਰਿੰਗ ਬਾਥਰੂਮ, ਇਹਨਾਂ ਨੂੰ ਨਵ੍ਹਾਉਣਾ ਧਵਾਉਣਾ, ਰੋਟੀ ਖਵਾਉਣੀ ਬੜੀ ਤਕੜੀ ਗੱਲ ਹੈ, ਬੱਚਿਆਂ ਨਾਲੋਂ ਵੀ ਵੱਧ ਔਖੇ ਆ ਸੰਭਾਲਣੇ। ਤੇ ਵੀਰ ਜੀ, ਬਾਬਾ ਜੀ, ਨੰਬਰ ਵੀ ਦੱਸਿਆ ਜੇ ਵਿੱਚ ਆਪਣਾ ਤੇ ਸੇਵਾ ਸੁਸਾਇਟੀ ਧੰਨ ਧੰਨ ਬਾਬਾ ਰਤਨ ਦੇਵ ਜੀ।
ਧੰਨ ਧੰਨ ਬਾਬਾ ਰਤਨ ਦੇਵ ਜੀ ਸੇਵਾ ਸੁਸਾਇਟੀ ਆਪਣੀ।
ਹਾਂਜੀ। ਹਾਂਜੀ। ਮਰਾਣੇ ਦੇ ਵਿੱਚ।
ਮਰਾਣੇ ਦੇ।
ਤੇ ਫੋਨ ਨੰਬਰ ਜ਼ਰੂਰ ਜਾਰੀ ਕਰੋ ਵਿੱਚ ਸੰਗਤਾਂ ਨੂੰ, ਜੇ ਕਿਤੇ ਕਿਤੇ ਵੀ ਜ਼ਰੂਰਤ ਪੈ ਜਾਂਦੀ ਹੈ ਤਾਂ। ਬਿਲਕੁਲ ਜੀ, ਬਾਕੀ ਨੰਬਰ ਵੀਰ ਦੇ ਫੋਨ ਦੇ ਵਿੱਚ ਆ, ਕਿਉਂਕਿ ਨਹੀਂ ਪਤਾ ਲੱਗਦਾ। ਮੈਂ ਨੰਬਰ ਗੇਟ ਤੇ ਲਿਖਿਆ ਵੀਰ ਜੀ, ਜਦੋਂ ਵੀਡੀਓ ਸ਼ੁਰੂ ਕੀਤੀ ਸੀ, ਨਹੀਂ ਤਾਂ ਆਪਾਂ ਵਿੱਚ ਮੈਂਸ਼ਨ ਕਰ ਦਾਂਗੇ, ਕਿਤੇ ਵੀ ਜ਼ਰੂਰਤ ਪਵੇ। ਬਾਕੀ ਵਿਦੇਸ਼ਾਂ ਤੋਂ, ਬਾਹਰਲੇ ਮੁਲਕਾਂ ਤੋਂ ਜਿਹੜੇ ਲੋਕ ਫਰਾਡ ਕਰਕੇ ਚਲੇ ਜਾਂਦੇ ਨੇ, ਆਪ ਧੀਆਂ ਵੇਚ ਦਿੰਦੇ ਨੇ ਜਾ ਕੇ ਬਾਹਰ, ਤੇ ਬਹੁਤ ਗਲਤ ਕੰਮ ਹੁੰਦੇ ਨੇ ਉਹਨਾਂ ਨੂੰ, ਉਹਨਾਂ ਧੀਆਂ ਨੂੰ ਵੀਰ ਨੇ ਛੁਡਾਇਆ ਏ। ਇਹ ਯੋਧਾ ਏ, ਇਹਦੀ ਆਪਾਂ ਸਪੋਰਟ ਕਰਨੀ ਆ। ਵੱਧ ਤੋਂ ਵੱਧ ਸਹਿਯੋਗ ਦਿਓ, ਭਾਵੇਂ ਰੁਪਈਆ ਰੁਪਈਆ ਇੱਕ ਦੋ ਦੋ ਪਾਈਏ, 84 ਕਰੋੜ ਦੇਵੀ ਦੇਵਤਿਆਂ ਜੀ ਧੰਨ ਧੰਨ ਹੋ ਜਾਣੀ ਆ। ਦੇਖੋ ਬਿਲਡਿੰਗਾਂ ਕਿਹੜੀਆਂ ਕਿਹੜੀਆਂ ਲੰਮੀਆਂ, ਕਿੰਨੇ ਬੰਦੇ ਆ ਜੀ ਜਿਹੜੇ ਸੰਭਾਲ ਰਹੇ ਆ ਜੀ। ਕਿੰਨੇ ਬੰਦੇ ਆ ਜਿਹੜੇ ਹੁਣ ਇਸ ਵਕਤ ਆਪਣੇ ਕੋਲ?
ਆਪਣੇ ਕੋਲ 18 ਕੁ ਰੂਮਾਂ ਹੈਗੀਆਂ।
18 ਹੈ ਜੀ।
18।
ਬਿਲਕੁਲ ਜੀ, ਬਿਲਕੁਲ। ਤੇ ਸਿਆਲ ਵਾਸਤੇ ਵੀ ਇਹਨਾਂ ਦਾ ਅਗਾਂਹ ਨੂੰ ਪ੍ਰਬੰਧ ਕੀਤਾ ਜਾਊਗਾ ਨਾ?
ਹਾਂਜੀ, ਸਿਆਲ ਵਾਸਤੇ ਗਰਮ ਕੋਈ ਵੀਰ ਆਪਣੇ ਆਏ ਸੀ, ਉਹਨਾਂ ਨੇ ਗਰਮ ਲੀੜੇ ਘੱਲੇ ਆ। ਇੱਕ ਦਿਨ ਵੀਰ ਆਏ, ਉਹਨਾਂ ਨੇ ਆਪਾਂ ਨੂੰ ਕੰਬਲ ਦਿੱਤੇ ਆ।
ਅੱਛਾ ਜੀ।
ਚਲੋ ਇਹਨਾਂ ਦਾ ਮਹਾਰਾਜ ਦੀ ਕਿਰਪਾ ਵਾ, ਜਿਸ ਤਰ੍ਹਾਂ ਸੇਵਾ ਮਿਲਦੀ ਰਹਿੰਦੀ, ਸਹਿਯੋਗ ਮਹਾਰਾਜ ਦਿੰਦੇ ਆ।
ਵੀਰੋ, ਹਾਂ, ਕਿਉਂਕਿ ਗਿਆ ਹੁਣ ਸਿਆਲ ਆਉਣ ਵਾਲਾ ਹੈ ਵੀਰ ਜੀ, ਇਹਨਾਂ ਦੀ ਸੇਫਟੀ ਲਈ ਇੱਕ ਬੇਨਤੀ ਮੈਂ ਆਪਦੇ ਵੱਲੋਂ ਕਰਦਾ ਵਾਂ ਜੀ, ਕਿਉਂਕਿ ਸਿਆਲ ਆਉਣ ਵਾਲਾ, ਚਲੋ ਵੀਰ ਤਾਂ ਬਹੁਤ ਕਰਦੇ ਆ, ਪਰ ਖਰਚੇ ਵੀ ਬਹੁਤ ਆ। ਇਹਨਾਂ ਵਾਸਤੇ ਜੋ ਵੀ ਵੀਰ ਕੋਈ ਦਾਨ ਪੁੰਨ, ਕੋਈ ਰਜਾਈ ਦਾ, ਕੋਈ ਖਾਣ ਪੀਣ ਦਾ, ਚਲੋ ਖਾਣ ਪੀਣ ਦੀ ਤਾਂ ਆਪਦੀ ਖੁਸ਼ੀ ਆ। ਰਜਾਈਆਂ, ਹੋਰ ਬਹੁਤ ਖਰਚੇ ਨੇ ਬਾਈ ਜੀ ਲੱਗਦੇ। ਆਪ ਇੱਥੇ ਪਹੁੰਚੋ ਮਰਾਣੇ, ਬਾਕੀ ਨੰਬਰ ਅਸੀਂ ਮੈਂਸ਼ਨ ਕਰ ਦਾਂਗੇ। ਬਾਕੀ ਬਾਬਾ ਜੀ ਨੂੰ ਮਿਲ ਕੇ ਵੇਖੋ, ਬਹੁਤ ਵਧੀਆ ਸੁਭਾਅ ਦੇ ਬੰਦੇ ਨੇ। ਤੇ ਹੁਣ ਆਪਾਂ ਫਤਿਹ ਬੁਲਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।